ਸਰ, ਮੈਂ ਰਾਤ ਨੂੰ 11 ਵਜੇ ਵੇਟਰ ਦੀ ਦਿਹਾੜੀ ਲਾ ਕੇ ਆ ਰਿਹਾ ਸੀਗਾ ਜੀ, ਤੇ ਵਿੱਕੀ ਦੇ ਨਾਲ ਰਵੀ, ਉਹਦਾ ਭਰਾ ਜੀ, ਚੰਡੀਗੜ੍ਹੋਂ ਚਾਰ ਪੰਜ ਮੁੰਡੇ ਆਏ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਜਦੋਂ ਮੈਂ ਆ ਰਿਹਾ ਸੀ, ਉਹਨਾਂ ਨੇ ਮੇਰੇ ਤੋਂ ਸਿਗਰਟ ਦੀ ਡੱਬੀ ਮੰਗਾਈ, ਮੈਂ ਸਿਗਰਟ ਲਾ ਕੇ ਦੇ ਦਿੱਤੀ। ਫਿਰ ਬਾਅਦ 'ਚ ਪਾਣੀ ਦੀ ਬੋਤਲ ਮੰਗਾਈ, ਪਾਣੀ ਦੀ ਬੋਤਲ ਲਾ ਕੇ ਦੇ ਦਿੱਤੀ। ਜਦ ਮੈਂ ਘਰ ਨੂੰ ਚੱਲਿਆ ਜੀ, ਮੇਰੇ ਪਿੱਛੋਂ ਬੁਲਾ ਕੇ ਥੱਪੜੇ ਮਾਰੇ, ਫਿਰ ਟੋਕੇ ਮਾਰੇ। ਮੇਰੀ ਜੇਬ 'ਚੋਂ 8500 ਰੁਪਏ ਸੀਗਾ, ਉਹ ਕੱਢ ਲਿਆ। ਮੇਰਾ ਫੋਨ ਸੀਗਾ, ਉਹ ਕੱਢ ਲਿਆ ਜੀ। ਮੈਂ 7 ਨੰਬਰ ਥਾਣੇ ਜਾ ਕੇ ਰਿਪੋਰਟ ਲਿਖਾਈ ਜੀ। ਪੁਲਿਸ ਵਾਲੇ ਕੋਈ ਸੁਣਵਾਈ ਨਹੀਂ ਕਰਦੇ ਪਏ, ਕੋਈ ਕਾਰਵਾਈ ਨਹੀਂ ਕਰਦੇ ਪਏ। ਤੇ ਜਦੋਂ ਵੀ ਮੈਂ ਫੋਨ ਕਰਦਾ, ਪੁਲਿਸ ਵਾਲੇ ਕਹਿੰਦੇ ਗੱਡੀ ਸਾਡੀ ਰੇਡ ਤੇ ਗਈ ਹੋਈ ਆ, ਜਦੋਂ ਸਾਡੇ ਕੋਲ ਟਾਈਮ ਆਊਗਾ ਅਸੀਂ ਚੱਕ ਕੇ ਲੈ ਜਾਵਾਂਗੇ।
ਕੀ ਕਾਰਨ ਹੈ, ਕਾਰਵਾਈ ਕਿਉਂ ਨਹੀਂ ਕਰ ਰਹੀ ਪੁਲਿਸ?
ਸਰ, ਕਾਰਵਾਈ ਹੈ, ਅਗਲੇ ਦੋ ਨੰਬਰ ਦਾ ਕੰਮ ਕਰਦੇ ਆ, ਚਿੱਟਾ ਵੇਚਦੇ ਆ, ਗਾਂਜਾ ਵੇਚਦੇ ਆ EWS ਕਲੋਨੀ ਦੇ ਵਿੱਚ। ਅਗਲੇ ਪੈਸੇ ਦਿੰਦੇ ਆ, ਤਾਂ ਕਰਕੇ ਕਾਰਵਾਈ ਨਹੀਂ ਕਰਦੇ ਪਏ। ਸਾਡੇ ਕੋਲ ਪੈਸੇ ਨਹੀਂ ਹੈਗੇ। ਪ੍ਰੂਫ ਹੈਗਾ ਸਰ, ਅਸੀਂ ਬੰਦੇ ਉੱਥੇ ਗਾਂਜਾ ਲੈਣ ਆਉਂਦੇ ਸੀ, ਫੜਵਾ ਦਾਂਗੇ।
ਉਹਨਾਂ ਦਾ ਸਰ ਰਿਕਾਰਡ ਖੋਲ ਕੇ ਦੇਖੋ।
ਉਹਨਾਂ ਦਾ ਰਿਕਾਰਡ ਖੋਲ ਕੇ ਦੇਖੋ, 7 ਨੰਬਰ ਥਾਣੇ ਦੇ ਵਿੱਚ ਤੇ ਸਾਡਾ ਰਿਕਾਰਡ ਖੋਲ ਕੇ ਦੇਖੋ।
ਸਾਡਾ ਰਿਕਾਰਡ ਖੋਲੋ।
ਸਰ, ਮੈਂ ਇਕੱਲਾ ਸੀਗਾ ਪਹਿਲਾਂ, ਮੈਂ ਇਕੱਲਾ ਆਇਆ ਕੰਮ ਤੋਂ।
ਤੇ ਸੱਟਾਂ ਕਿਤੇ ਕਿਤੇ
ਸੱਟੇ ਸਰ ਮੇਰੇ ਲੱਗੇ ਆ, ਇੱਕ ਨਾਲ ਦੇ ਭਰਾ ਦੇ ਲੱਗਿਆ, ਉਹ ਅੰਦਰ ਸੀਰੀਅਸ ਹੈਗਾ, ਐਡਮਿਟ ਹੈਗਾ ਜੀ।
ਸੱਟਾਂ ਲੱਗੀਆਂ ਨਾਲੇ ਤੁਸੀਂ ਕਹਿੰਦੇ ਇਕੱਲਾ ਸੀ।
ਉਹਦੇ ਜੀ, ਮੈਂ ਜਦੋਂ ਸਿਵਲ ਪਰਚਾ ਕਰਾ ਕੇ ਗਿਆ ਨਾ ਜੀ, ਅਸੀਂ ਪਰਚਾ ਕਰਾਉਣ ਆਏ ਹੋਏ ਸੀਗੇ, ਉਹ ਉਹਨੂੰ ਇਕੱਲੇ ਨੂੰ ਘੇਰ ਕੇ ਬਾਅਦ 'ਚ ਮਾਰਿਆ ਉਹਨੂੰ ਕਿ ਵੀ ਗੌਤਮ ਕਿੱਥੇ ਆ। ਹਾਂਜੀ, ਕੋਈ ਰੰਜਿਸ਼ ਨਹੀਂ ਜੀ ਪਹਿਲਾਂ ਦੀ, ਕੋਈ ਰੰਜਿਸ਼ ਨਹੀਂ ਹੈਗੀ। ਮੈਂ ਜਦੋਂ ਸਿਵਲ ਆਇਆ, ਉਹਨੇ ਦੱਸਤਾ ਵੀ ਗੌਤਮ ਸਿਵਲ ਪਰਚਾ ਕਰਾਉਣ ਗਿਆ, ਤੇ ਉਹਨੂੰ ਫਿਰ ਘੇਰ ਕੇ ਉਹਨੂੰ ਵੀ ਮਾਰਿਆ।
ਉਹਦੇ ਕਿੱਥੇ ਕਿੱਥੇ ਸੱਟ ਲੱਗੀ?
ਉਹਦੇ ਸਿਰ ਤੇ ਜੀ, ਲੱਤ ਤੇ ਲੱਗੀ ਹੋਈ ਆ।
ਤੁਹਾਡੇ ਕਿੱਥੇ ਕਿੱਥੇ ਲੱਗੀ?
ਮੇਰੇ ਜੀ ਸਰ ਤੇ ਲੱਗੀ ਹੈ ਤੇ ਹੱਥ ਤੇ ਲੱਗੀ ਹੋਈ ਹੈ ਜੀ। ਆਹ ਦੇਖੋ ਜੀ।
ਕਿਹੜੇ ਹਥਿਆਰਾਂ ਨਾਲ ਤੁਹਾਡੇ ਤੇ ਹਮਲਾ?
ਟੋਕੇ ਦੇ ਜੀ, ਟੋਕੇ ਸੀਗੇ ਜੀ, ਕਿਰਪਾਨ ਸੀਗੀ।
ਆ ਪਿੱਛੇ ਲੱਗੀ।
ਹਾਂ, ਕਮਰ ਤੇ ਵੀ ਲੱਗੀ ਹੋਈ ਹੈ ਜੀ।
ਹੱਥ ਵਾਲੇ ਦਿਖਾ ਦੇ ਬਸ, ਹੱਥ ਵਾਲੇ ਉਹ ਰਹਿਣ।
ਆਹ ਦੇਖੋ ਜੀ।
ਆ ਲੱਗੀ ਹੋਈ ਆ।
ਆਹ ਟੋਕਾ ਲੱਗਿਆ ਜੀ।
ਆਹ।
ਆਹ ਸਿਰ ਤੇ ਲੱਗੇ ਹੋਏ ਜੀ ਟਾਂਕੇ। ਜਿਹੜਾ ਮੇਰੇ ਨਾਲ ਦਾ ਮੁੰਡਾ, ਉਹ ਜ਼ਿਆਦਾ ਸੀਰੀਅਸ ਹੈ ਜੀ।
ਤੁਸੀਂ ਇਹ ਦੱਸੋ, ਹੁਣ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਕਹਿੰਦੇ ਜੀ ਸਾਡੇ ਤੋਂ ਕਾਰਵਾਈ ਕੀਤੀ ਜਾਵੇ ਉਹ ਬੰਦੇ ਤੋਂ ਸਖਤ ਤੋਂ ਸਖਤ, ਜੋ ਵੀ ਕੁਛ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਗਰੀਬ ਬੰਦੇ ਹੈਗੇ। ਉਹ ਜਦੋਂ ਵੀ ਘਰ ਬਾਰ ਆਂਦਾ ਬੰਦੇ ਲੈ ਕੇ ਹਮਲਾ ਕਰਨ ਵਾਸਤੇ, ਗਾਲੀਆਂ ਕੱਢਦਾ ਹੈਗਾ ਜੀ। ਸਵੇਰੇ ਵੀ, ਸਵੇਰੇ ਸ਼ਾਮ ਚਾਰ ਪੰਜ ਵਾਰੀ ਮੇਰੇ ਘਰੇ ਆ ਗਿਆ ਹਮਲਾ ਕਰਨ ਵਾਸਤੇ।
ਇਹ ਜਿਹੜਾ ਵਿੱਕੀ ਹੈ ਜੀ ਸਾਂਸੀ, ਇਹ ਇੱਥੋਂ 3-4 ਸਾਲ ਤੋਂ ਹੀ ਆਇਆ ਜੀ। ਇਹ ਜੰਮੂ ਦਾ ਭਗੌੜਾ ਹੈ ਜੀ, ਜੰਮੂ ਤੋਂ ਪੀਓ ਹੈ ਜੀ ਇਹ। ਇਹਨਾਂ ਦੇ ਸ਼ੁਰੂਆਤ ਤੋਂ 2 ਨੰਬਰ ਦਾ ਕੰਮ ਹੈ ਜੀ, ਸੱਟਾ, ਦਾਰੂ, ਗਾਂਜਾ, ਚਿੱਟਾ, ਇਹ ਕੰਮ ਕਰਦੇ ਆਏ ਸ਼ੁਰੂਆਤ ਤੋਂ ਇਹ। ਤੇ ਇਹਨਾਂ ਕੋਲ ਪੈਸਾ, ਇਹਨਾਂ ਕੋਲ ਕਲੋਨੀ ਦੇ ਵਿੱਚ 15-15, 16-16, 20-20 ਮਕਾਨਾਂ ਇਹਨਾਂ ਕੋਲ ਹੈਗੇ ਜੀ। ਸਾਡੇ ਕੋਲ ਇੱਕ ਮਕਾਨ ਨਹੀਂ, ਇੱਕ ਮਕਾਨ 'ਚ ਆਪਾਂ ਦੋ ਦੋ, ਤਿੰਨ ਤਿੰਨ ਫੈਮਿਲੀ ਜੁਆਇੰਟ ਰਹਿੰਦੇ ਆ। ਇਹ ਸਰ, ਇਹ ਜੰਮੂ ਤੋਂ ਭਗੌੜੇ ਹੋ ਕੇ ਆਏ ਆ, ਉੱਥੋਂ ਪੀਓ ਆ, ਉੱਥੋਂ ਦੀ ਪੁਲਿਸ ਇਹਨਾਂ ਨੂੰ ਲੱਭਦੀ ਫਿਰਦੀ ਹੈ। ਇੱਥੇ ਆ ਕੇ ਇਹਨਾਂ ਨੇ ਗਾਰਡ ਬਣਾ ਲਿਆ ਤੇ ਬਦਮਾਸ਼ੀ ਕਰਨੀ ਸ਼ੁਰੂ ਕਰਤੀ ਇੱਥੇ।
ਜੇ ਕੋਈ ਬੋਲਦਾ ਤਾਂ ਫੇਰ ਉਹਨਾਂ ਨੂੰ ਬੋਲਣ ਨਹੀਂ ਦਿੰਦੇ। ਟੋਕੇ ਟੋਕੇ, ਕਿਰਪਾਨਾਂ ਲੈ ਕੇ ਉਹਨਾਂ ਦੇ ਘਰ ਹਮਲਾ ਕਰਦੇ ਆ।
ਦਰਖਾਸਤ ਦਿੱਤੀ ਆ ਮੁੰਡੇ ਗੌਤਮ ਨੇ। ਉਹ ਨਾ ਇਹਨਾਂ ਦਾ ਵੇਟਰ ਦਾ ਕੰਮ ਕਰਦਾ ਹੈ ਜਿਹੜਾ ਵਿਆਹਾਂ ਦੇ ਵਿੱਚ। ਪਰਸੋਂ ਰਾਤ ਨੂੰ ਕਿਤੇ ਆਪਦੀ ਡਿਊਟੀ ਕਰਕੇ, ਖਤਮ ਕਰਕੇ 1:30 ਵਜੇ ਆਪਦੇ ਘਰ ਨੂੰ ਆ ਰਿਹਾ ਸੀਗਾ। ਉਹ ਰਸਤੇ 'ਚ ਇੱਕ ਦੋ ਕੁ ਮੁੰਡੇ ਨੇ, ਵਿੱਕੀ ਆ ਇੱਕ, ਇਹਨਾਂ ਨੇ ਘੇਰ ਕੇ ਉਹਦੀ ਕੁੱਟਮਾਰ ਕੀਤੀ ਆ। ਦਰਖਾਸਤ ਉਹਨੇ ਦੇਤੀ ਆ ਤੇ ਸਿਵਲ ਹਸਪਤਾਲ ਤੋਂ ਉਹਦੀ MLR ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਕਰ ਦੇਣੀ ਆ ਜੀ।